ਤਨ ਰੈਨੀ ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ। ਰਾਮ ਰਾਇ ਸਿਉ ਭਾਵਰ ਲੈਹੋ, ਆਤਮ ਤੇ ਰੰਗ ਰਾਤੀ। ਗਾਓ ਗੌਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਨਾਭ ਕਮਲ ਮਹਿ ਬੇਦੀ ਰਚ ਲੇ, ਬ੍ਰਹਮ ਗਿਆਨ ਉਚਾਰਾ। ਰਾਮ ਰਾਇ ਸੋ ਦੁਲਹੁ ਪਾਇਓ, ਅਸ ਬਡਭਾਗ ਹਮਾਰਾ। ਸੁਰ ਨਰ ਮੁਨਿ ਜਨ ਕੌਤਕ ਆਏ, ਕੋਟ 33 ਉਜਾਨਾ। ਕਹਿ ਕਬੀਰ ਮੋਇ ਬਿਆਹੇ ਚਲੇ ਹੈ, ਪੁਰਖ ਏਕ ਭਗਵਾਨਾ। ਜਦੋਂ ਗੁਰੂ ਨਾਨਕ ਪਾਤਸ਼ਾਹ 17 ਸਾਲਾਂ ਦੇ ਹੋਏ, ਬੇਬੇ ਨਾਨਕੀ ਜੀ ਨੇ ਜੈ ਰਾਮ ਜੀ ਨੂੰ ਕਹਿਣਾ ਕੀਤਾ ਕਿ ਮੇਰਾ ਵੀਰ ਹੁਣ ਵਿਆਹਣ ਯੋਗ ਹੈ, ਹੁਣ ਇਸ ਤਰ੍ਹਾਂ ਕਰੋ ਕਿ ਉਹਨਾਂ ਦੇ ਵਾਸਤੇ ਕੋਈ ਨਾਮ ਜਪਣ ਵਾਲੀ ਗੁਣਵਾਨ ਸੁਸ਼ੀਲ ਹੋਵੇ, ਜਿਹੜੀ ਲੜਕੀ ਮੇਰੇ ਵੀਰ ਦੀ ਸੇਵਾ ਕਰ ਸਕੇ, ਐਸਾ ਕੋਈ ਰਿਸ਼ਤਾ, ਐਸਾ ਕੋਈ ਸਾਕ ਲੱਭੋ। ਜਿੱਥੇ ਬੇਬੇ ਨਾਨਕੀ ਜੀ ਨੇ ਭਾਈਆ ਜੈ ਰਾਮ ਜੀ ਨੂੰ ਰਿਸ਼ਤਾ ਲੱਭਣ ਵਾਸਤੇ ਕਿਹਾ ਤੇ ਆਪਣੇ ਸਹੁਰਾ ਸਾਹਿਬ ਪਰਮਾਨੰਦ ਜੀ ਨੂੰ ਵੀ ਰਿਸ਼ਤਾ ਲੱਭਣ ਵਾਸਤੇ ਕਿਹਾ। ਤੇ ਗੁਰਮੁਖ ਪਿਆਰਿਓ, ਪਰਮਾਨੰਦ ਜੀ ਤੇ ਗੁਰਮੁਖ ਪਿਆਰਿਓ ਜੈ ਰਾਮ ਜੀ ਉਸ ਸਮੇਂ ਪੱਖੋਕੇ ਰੰਧਾਵੇ ਵਿਖੇ ਨੌਕਰੀ ਕਰਿਆ ਕਰਦੇ ਸਨ। ਤੇ ਉੱਥੇ ਗੁਰਮੁਖ ਪਿਆਰਿਓ ਉਹਨਾਂ ਦਾ ਮੇਲ ਹਿੱਤਾ ਰੰਧਾਵਾ ਦੇ ਨਾਲ ਹੋਇਆ, ਜਿੱਥੇ ਮੂਲ ਚੰਦ ਜੀ ਪਟਵਾਰੀ ਦਾ ਕੰਮ ਕਰਦੇ ਸਨ। ਆਪਸ ਵਿੱਚ ਮੇਲ ਹੋਇਆ। ਹਿੱਤੇ ਰੰਧਾਵੇ ਨੂੰ ਵੀ ਭਾਈਆ ਜੈ ਰਾਮ ਜੀ ਨੇ ਕਹਿਣਾ ਕੀਤਾ ਕਿ ਨਾਨਕ ਵਾਸਤੇ ਕੋਈ ਸੁਸ਼ੀਲ ਲੜਕੀ ਹੋਵੇ, ਗੁਣਵਾਨ ਹੋਵੇ। ਤੇ ਉਸ ਸਮੇਂ ਹਿੱਤਾ ਰੰਧਾਵਾ ਅਤੇ ਉਹਨਾਂ ਦਾ ਪੋਤਰਾ ਅਜੀਤਾ ਰੰਧਾਵਾ ਤੇ ਇਹਨਾਂ ਨੇ ਇੱਕ ਪਰਮਾਨੰਦ ਜੀ, ਇਹ ਤਿੰਨ ਜਣਿਆਂ ਨੇ ਮਿਲ ਕਰਕੇ ਮੂਲ ਚੰਦ, ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਹੁਰਾ ਸਾਹਿਬ ਹਨ, ਉਹਨਾਂ ਦੀ ਲੜਕੀ ਮਾਤਾ ਸੁਲੱਖਣੀ ਜੀ ਦੇ ਰਿਸ਼ਤੇ ਵਾਸਤੇ ਗੱਲ ਤੋਰੀ। ਮਾਤਾ ਦਾ ਨਾਮ ਚੰਦੋ ਰਾਣੀ, ਪਿਤਾ ਦਾ ਨਾਮ ਮੂਲ ਚੰਦ ਖੱਤਰੀ ਤੇ ਮਾਤਾ ਸੁਲੱਖਣੀ ਜੀ। ਗੁਰਮੁਖ ਪਿਆਰਿਓ, ਸਾਕ ਹੋਇਆ, ਰਿਸ਼ਤਾ ਹੋਇਆ। ਰਿਸ਼ਤੇ ਹੋਣ ਤੋਂ ਬਾਅਦ ਇਹਨਾਂ ਨੇ ਗੁਰਮੁਖ ਪਿਆਰਿਓ ਵਿਆਹ ਦੀ ਮੰਗ ਕੀਤੀ। ਜਦੋਂ ਵਿਆਹ ਰੱਖਣ ਦੀ ਗੱਲ ਕੀਤੀ ਤੇ 1 ਸਾਲ ਦਾ ਟਾਈਮ ਰੱਖਿਆ ਗਿਆ। 1 ਸਾਲ ਦਾ ਟਾਈਮ ਰੱਖਿਆ, ਵਿਆਹ ਨੇੜੇ ਆ ਗਿਆ।
ਹੁਣ ਮਹਿਤਾ ਕਾਲੂ ਜੀ ਉਹਨਾਂ ਨੇ ਜਾ ਕਰਕੇ ਰਾਏ ਬੁਲਾਰ ਜੀ ਨੂੰ ਦੱਸਿਆ ਕਿ ਆਪ ਜੀ ਦੇ ਸੇਵਕ ਦਾ ਵਿਆਹ ਆ ਗਿਆ ਹੈ, ਕੱਪੜੇ ਸਵਾ ਦਿਓ। ਤੇ ਜਦੋਂ ਇੰਨੀ ਗੱਲ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਹੀ, ਰਾਏ ਬੁਲਾਰ ਜੀ ਉਸੇ ਸਮੇਂ ਉੱਠ ਕੇ ਖੜੇ ਹੋ ਗਏ। ਕਹਿਣ ਲੱਗੇ, ਨਾਨਕ ਮੇਰਾ ਸੇਵਕ ਨਹੀਂ, ਮੈਂ ਨਾਨਕ ਦਾ ਸੇਵਕ ਹਾਂ, ਨਾਨਕ ਮੇਰਾ ਮਾਲਕ ਹੈ। ਮੈਨੂੰ ਜੋ ਕੁਝ ਵੀ ਦਿੱਤਾ ਹੋਇਆ ਹੈ ਉਹ ਨਾਨਕ ਦਾ ਦਿੱਤਾ ਹੋਇਆ ਹੈ। ਤੇ ਗੁਰਮੁਖ ਪਿਆਰਿਓ, ਬਹੁਤ ਖੁਸ਼ੀ ਹੋਈ ਤੇ ਖੁਸ਼ੀ ਦੇ ਵਿੱਚ ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਕਹਿਣਾ ਕੀਤਾ ਕਿ ਦੱਸੋ ਕੀ ਚਾਹੀਦਾ ਹੈ ਵਿਆਹ ਵਾਸਤੇ, ਇਹ ਸਾਰਾ ਕੁਝ ਨਾਨਕ ਦਾ ਹੀ ਹੈ। ਰਾਏ ਬੁਲਾਰ ਦੇ ਪਿਤਾ ਜੀ ਰਾਏ ਭੋਏ, ਉਹਨਾਂ ਨੇ ਗੁਰਮੁਖ ਪਿਆਰਿਓ ਰਾਏ ਬੁਲਾਰ ਜੀ ਵਾਸਤੇ 1500 ਮਰਬੇ ਜ਼ਮੀਨ ਬਣਾ ਕੇ ਰੱਖੀ ਸੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਹੋਇਆ ਨਾ, ਵਿਆਹ ਤੋਂ ਪਹਿਲੇ ਜਦੋਂ ਮਹਿਤਾ ਕਾਲੂ ਜੀ ਨੇ ਜਾ ਕੇ ਦੱਸਣਾ ਕੀਤਾ ਤੇ ਖੁਸ਼ੀ ਦੇ ਵਿੱਚ ਰਾਏ ਬੁਲਾਰ ਨੇ 1500 ਮਰੱਬਿਆਂ ਦੇ ਵਿੱਚੋਂ 750 ਮਰੱਬੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਲਗਾਉਣ ਨੂੰ ਕਿਹਾ ਤੇ ਉਹਨਾਂ ਨੂੰ ਕਹਿਣਾ ਕੀਤਾ ਕਿ ਇਹ ਸਾਰਾ ਕੁਝ ਨਾਨਕ ਦਾ ਹੀ ਹੈ, ਮੇਰਾ ਕੁਝ ਵੀ ਨਹੀਂ, ਕਿਉਂਕਿ ਉਸ ਦਾ ਹੀ ਦਿੱਤਾ ਹੋਇਆ ਹੈ। ਵਿਆਹ ਦਾ ਦਿਨ ਨੇੜੇ ਆਇਆ ਤੇ ਗੁਰਮੁਖ ਪਿਆਰਿਓ, ਜਦੋਂ ਵਿਆਹ ਦਾ ਦਿਨ ਨੇੜੇ ਆ ਗਿਆ ਤੇ ਬਰਾਤ ਚੱਲਣ ਲੱਗੀ ਹੈ। ਬਰਾਤ ਚੱਲਣ ਤੋਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਿਆਰੀ ਕੀਤੀ। ਬਰਾਤ ਚੱਲਣ ਲੱਗੀ ਹੈ, ਬਰਾਤ ਦੀ ਤਿਆਰੀ ਹੋਈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੀਲੇ ਰੰਗ ਦਾ ਚੋਲਾ ਪਹਿਨਿਆ, ਬਹੁਤ ਸੁੰਦਰ ਚੋਲਾ ਸੀ, ਬਹੁਤ ਸੁੰਦਰ ਬਸਤਰ ਪਹਿਨੇ, ਜਿਵੇਂ ਚੰਨ ਉਤਰ ਕੇ ਹੇਠਾਂ ਆ ਗਿਆ ਹੋਵੇ। ਗੁਰਮੁਖ ਪਿਆਰਿਓ, ਉਹ ਚੋਲੇ ਨੂੰ ਵੇਖ ਕਰਕੇ ਮਰਦਾਨਾ ਜੀ ਕਹਿਣ ਲੱਗੇ, ਚੋਲਾ ਫੜ ਕੇ ਕਹਿਣ ਲੱਗੇ, ਪਾਤਸ਼ਾਹ ਚੋਲਾ ਬਹੁਤ ਸੋਹਣਾ ਹੈ, ਆਪ ਜੀ ਤੇ ਬਹੁਤ ਫੱਬ ਰਿਹਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ ਤੈਨੂੰ ਚੋਲਾ ਵਧੀਆ ਲੱਗਿਆ ਹੈ, ਸੋਹਣਾ ਲੱਗਿਆ ਹੈ? ਤੇ ਮਰਦਾਨਾ ਕਹਿਣ ਲੱਗਿਆ, ਸਤਿਗੁਰੂ ਜੀ ਚੋਲਾ ਬਹੁਤ ਸੋਹਣਾ ਹੈ, ਮੈਨੂੰ ਬਹੁਤ ਵਧੀਆ ਲੱਗਿਆ ਹੈ। ਸਤਿਗੁਰੂ ਜੀ ਅੰਦਰ ਗਏ, ਅੰਦਰ ਜਾ ਕਰਕੇ ਚੋਲਾ ਉਤਾਰ ਕੇ ਆਪ ਜੀ ਨੇ ਹੋਰ ਕੋਈ ਚੋਲਾ ਪਹਿਨ ਲਿਆ ਤੇ ਪੀਲੇ ਰੰਗ ਦਾ ਚੋਲਾ ਜਿਹੜਾ ਜੋੜਾ ਵਿਆਹ ਵਾਸਤੇ ਬਣਾਇਆ ਹੋਇਆ ਸੀ, ਉਹ ਚੋਲਾ ਉਤਾਰ ਕੇ ਮਰਦਾਨੇ ਨੂੰ ਦੇ ਦਿੱਤਾ। ਤੇ ਮਰਦਾਨੇ ਨੇ ਉਹ ਚੋਲਾ ਪਹਿਨਿਆ ਤੇ ਪਹਿਨ ਕੇ ਜਦੋਂ ਜਾਣ ਲੱਗਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਮਰਦਾਨਿਆ ਇੱਕ ਗੱਲ ਸੁਣ ਕੇ ਜਾਈਂ, ਇਹ ਚੋਲਾ ਪਹਿਨਿਆ ਹੈ, ਇਹ ਨਾਨਕ ਦਾ ਚੋਲਾ ਹੈ, ਅੱਜ ਤੋਂ ਬਾਅਦ ਇਹ ਚੋਲਾ ਪਹਿਨ ਕੇ ਕਿਸੇ ਦੇ ਘਰ ਮੰਗਣ ਨਹੀਂ ਜਾਣਾ, ਕਿਸੇ ਅੱਗੇ ਤਲੀ ਨਹੀਂ ਅੱਡਣੀ, ਕਿਉਂਕਿ ਤੂੰ ਨਾਨਕ ਦਾ ਚੋਲਾ ਪਹਿਨਿਆ ਹੈ, ਕਿਉਂਕਿ ਤੂੰ ਨਾਨਕ ਦਾ ਚੋਲਾ ਪਹਿਨਿਆ ਹੈ। ਤੇ ਮਰਦਾਨਾ ਕਹਿਣ ਲੱਗਿਆ, ਸਤਿਗੁਰ ਜੀ, ਫਿਰ ਮੇਰੇ ਬੱਚਿਆਂ ਦਾ ਕੀ ਹੋਵੇਗਾ? ਮੈਂ ਪਰਿਵਾਰ ਕਿਵੇਂ ਚਲਾਵਾਂਗਾ? ਤੇ ਸਤਿਗੁਰ ਕਹਿਣ ਲੱਗੇ, ਤੈਨੂੰ ਜਦੋਂ ਵੀ ਕਿਸੇ ਵੀ ਚੀਜ਼ ਦੀ ਲੋੜ ਪਈ, ਕਿਸੇ ਕੋਲ ਜਾਣ ਦੀ ਲੋੜ ਨਹੀਂ, ਤੂੰ ਮੇਰੇ ਕੋਲ ਆ ਜਾਵੀਂ, ਜਿਹੜੀ ਚੀਜ਼ ਚਾਹੀਦੀ ਹੈ ਤੂੰ ਇੱਥੋਂ ਲੈ ਜਾਵੀਂ। ਗੁਰਮੁਖ ਪਿਆਰਿਓ, ਜਿਸ ਨੇ ਗੁਰੂ ਨਾਨਕ ਦਾ ਚੋਲਾ ਪਹਿਨ ਲਿਆ, ਨਾਮ ਦਾ ਚੋਲਾ ਪਹਿਨ ਲਿਆ, ਬਾਣੀ ਦਾ ਚੋਲਾ ਪਹਿਨ ਲਿਆ ਨਾ, ਤੇ ਗੁਰਮੁਖ ਪਿਆਰਿਓ, ਉਹਨੂੰ ਕਿਸੇ ਦੇ ਅੱਗੇ ਤਲੀ ਅੱਡਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਮੇਰਾ ਗੁਰੂ ਨਾਨਕ, ਮੇਰਾ ਗੁਰਦੇਵ ਕਿਸੇ ਅੱਗੇ ਤਲੀ ਅੱਡਣ ਨਹੀਂ ਦਿੰਦਾ, ਉਹ ਆਪ ਬਾਦਸ਼ਾਹ ਬਣਾ ਦਿੰਦਾ ਹੈ। ਜਿਹੜਾ ਆਪ ਪਾਤਸ਼ਾਹ ਹੈ ਤੇ ਗੁਰਮੁਖ ਪਿਆਰਿਓ, ਉਹ ਸਾਰਿਆਂ ਨੂੰ ਬਾਦਸ਼ਾਹੀਆਂ ਦੇ ਦਿੰਦਾ ਹੈ ਜਿਹੜਾ ਦਰ ਦੇ ਉੱਤੇ ਆਉਂਦਾ ਹੈ। ਬਰਾਤ ਦੀ ਤਿਆਰੀ ਹੋਈ। ਰਾਏ ਬੁਲਾਰ ਜੀ ਕਹਿਣ ਲੱਗੇ, ਬਰਾਤ ਵਾਸਤੇ ਜੋ ਵੀ ਚਾਹੀਦਾ ਹੈ ਉਹ ਸਾਰਾ ਕੁਝ ਅਸੀਂ ਦਵਾਂਗੇ, ਤੁਸੀਂ ਮੈਨੂੰ ਦੱਸਣਾ, ਉਹ ਮੈਂ ਲੈ ਕੇ ਆਵਾਂਗਾ। ਘੋੜੇ, ਹਾਥੀ, ਰਥ, ਊਂਠ। ਇਤਿਹਾਸ ਵਿੱਚ ਤੇ ਗੁਰਮੁਖ ਪਿਆਰਿਓ ਇੱਥੇ ਤੱਕ ਲਿਖਿਆ ਹੈ, ਇੱਕ ਲਾਈਨ ਦੇ ਵਿੱਚ ਊਂਠ ਸਨ, ਇੱਕ ਦੂਜੀ ਦੇ ਵਿੱਚ ਰਥ ਸਨ ਤੇ ਤੀਜੀ ਦੇ ਵਿੱਚ ਘੋੜੇ ਸਨ। ਇਸ ਤਰ੍ਹਾਂ ਗੁਰਮੁਖ ਪਿਆਰਿਓ ਲਾਈਨਾਂ ਬਣਾ ਕੇ ਚੱਲੇ। ਇਹ ਦੁਨੀਆ ਦੀ ਪਹਿਲੀ ਬਰਾਤ ਐਸੀ ਸੀ ਜਿਸ ਦੇ ਵਿੱਚ ਬਰਾਤੀਆਂ ਦੇ ਨਾਲੋਂ ਜ਼ਿਆਦਾ ਸਾਧੂ ਸਨ, ਨਾਮ ਜਪਣ ਵਾਲੇ ਸਨ, ਬੰਦਗੀ ਕਰਨ ਵਾਲੇ ਸਨ। ਤੇ ਇਸ ਬਰਾਤ ਦੇ ਵਿੱਚ ਦੂਰ ਦੂਰ ਤੋਂ ਸੰਗਤਾਂ ਆਈਆਂ, ਨਾਮ ਜਪਣ ਵਾਲੇ ਆਏ। ਇਸ ਬਰਾਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਨਾ ਜੀ ਭਾਈ ਰਾਮਾ ਜੀ, ਨਾਨੀ ਜੀ ਭਿਰਾਈ ਜੀ, ਮਾਮਾ ਕ੍ਰਿਸ਼ਨਾ ਜੀ, ਚਾਚਾ ਲਾਲੂ ਜੀ, ਜੈ ਰਾਮ ਜੀ, ਉਹਨਾਂ ਦੇ ਪਿਤਾ ਪਰਮਾਨੰਦ ਜੀ, ਫਿਰੰਦਾ ਰਬਾਬੀ, ਬਾਲਾ ਤੇ ਮਰਦਾਨਾ ਜੀ ਵੀ ਸਨ। ਤੇ ਗੁਰਮੁਖ ਪਿਆਰਿਓ, ਤੇ ਬਰਾਤ ਵੇਖ ਕਰਕੇ ਗੁਰਮੁਖ ਪਿਆਰਿਓ ਸਾਰਿਆਂ ਦਾ ਮਨ ਖੁਸ਼ ਹੋ ਜਾਂਦਾ। ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਕਦੇ ਕਿਸੇ ਨੇ ਨਾ ਬਰਾਤ ਵੇਖੀ ਤੇ ਨਾ ਕਦੇ ਵੇਖਣੀ ਹੈ। ਬਰਾਤ ਸੁਲਤਾਨਪੁਰ ਤੋਂ ਚੱਲ ਕਰਕੇ ਬਟਾਲੇ ਵੱਲ ਚੱਲੀ ਹੈ। ਰਸਤੇ 'ਚ ਖਡੂਰ ਸਾਹਿਬ ਰੁਕੇ। ਉਸ ਤੋਂ ਬਾਅਦ ਦੋ ਤਿੰਨ ਪੜਾਅ ਕਰਕੇ ਉਸ ਤੋਂ ਬਾਅਦ ਗੁਰਮੁਖ ਪਿਆਰਿਓ ਬਰਾਤ ਬਟਾਲੇ ਵਿਖੇ ਪਹੁੰਚੀ। ਬਟਾਲੇ ਵਿਖੇ ਪਹੁੰਚੀ, ਪਹੁੰਚਿਆਂ ਦਾ ਸਤਿਕਾਰ ਕੀਤਾ ਗਿਆ।
ਸਾਰਿਆਂ ਨੇ ਉਸ ਸਮੇਂ ਖੁਸ਼ੀ ਦੇ ਗੀਤ ਗਾਏ ਹਨ। ਹਮ ਘਰ ਸਾਜਨ ਆਏ, ਸਾਚੈ ਮੇਲ ਮਿਲਾਏ, ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ, ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ, ਅਨੰਦਿਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੁਹਾਏ, ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਉਸ ਸਮੇਂ ਗੁਰਮੁਖ ਪਿਆਰਿਓ, ਸਾਰਿਆਂ ਨੇ ਸਤਿਗੁਰ ਜੀ ਦਾ, ਬਰਾਤ ਦਾ ਬਹੁਤ ਸਤਿਕਾਰ ਕੀਤਾ। ਤੇ ਉਸ ਤੋਂ ਬਾਅਦ ਜਦੋਂ ਆਨੰਦ ਕਾਰਜਾਂ ਦੀ ਵਾਰੀ ਆਈ, ਫੇਰਿਆਂ ਦੀ ਵਾਰੀ ਆਈ ਤੇ ਅਗਨ ਧਖਾ ਲਈ ਗਈ ਤੇ ਪੰਡਤ ਬੈਠੇ ਹੋਏ ਸਨ ਤੇ ਉਹ ਕਹਿਣ ਲੱਗੇ ਕਿ ਨਾਨਕ ਜੀ, ਤੁਸੀਂ ਇੱਥੇ ਬੈਠੋ, ਹੁਣ ਤੁਹਾਡੇ ਫੇਰੇ ਹੋਣੇ ਹਨ। ਪੰਡਤ ਹਰਦਿਆਲ ਜੀ ਵੀ ਉੱਥੇ ਪਹੁੰਚੇ। ਜਦੋਂ ਪੰਡਤ ਹਰਦਿਆਲ ਜੀ ਪਹੁੰਚੇ ਤੇ ਉਹਨਾਂ ਨੇ ਵੇਖਣਾ ਕੀਤਾ ਕਿ ਹੁਣ ਗੁਰੂ ਨਾਨਕ ਪਾਤਸ਼ਾਹ ਅਗਨੀ ਦੇ ਦੁਆਲੇ ਕੀ ਫੇਰੇ ਲੈਣਗੇ ਕਿ ਨਾ ਲੈਣਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਤ ਜੀ ਨੂੰ ਮਨਾ ਕਰ ਦਿੱਤਾ ਕਿ ਅਗਨੀ ਦੇ ਫੇਰੇ ਮੈਂ ਨਹੀਂ ਲੈਣੇ। ਤੇ ਪੰਡਤ ਜੀ ਕਹਿਣ ਲੱਗੇ ਕਿ ਫੇਰੇ ਹੋਰ ਤੁਸੀਂ ਕਿਸ ਤਰ੍ਹਾਂ ਲੈਣੇ ਹਨ? ਅਗਨ ਦੇ ਦੁਆਲੇ ਹੀ ਸਾਰੇ ਫੇਰੇ ਲੈਂਦੇ ਹਨ। ਆਪ ਜੀ ਦਾ ਵੀ ਵਿਆਹ ਤਾਂ ਹੀ ਸੰਪੂਰਨ ਹੋਣਾ ਹੈ ਨਾ, ਜੇ ਤੁਸੀਂ ਫੇਰੇ ਲਓਗੇ। ਤੇ ਗੁਰੂ ਨਾਨਕ ਪਾਤਸ਼ਾਹ ਪੰਡਤ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਅਗਨ ਦੇ ਦੁਆਲੇ, ਅਗਨੀ ਦੇ ਦੁਆਲੇ ਫੇਰੇ ਕਿਉਂ ਕਰਵਾਉਂਦੇ ਹੋ? ਤੇ ਪੰਡਤ ਜੀ ਕਹਿਣ ਲੱਗੇ, ਕਿਉਂਕਿ ਅਗਨ ਦੇਵਤਾ ਹੈ, ਇਸ਼ਟ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਫਿਰ ਸਾਡਾ ਇਸ਼ਟ ਤੇ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਤੇ ਗੁਰੂ ਸ਼ਬਦ ਹੈ, ਸਾਡਾ ਇਸ਼ਟ ਸ਼ਬਦ ਹੈ, ਸਾਡਾ ਪਰਮਾਤਮਾ ਸ਼ਬਦ ਹੈ, ਸਾਡਾ ਮਾਲਕ ਸ਼ਬਦ ਹੈ। ਇਸ ਕਰਕੇ ਅਸੀਂ ਸ਼ਬਦ ਦੇ ਦੁਆਲੇ ਪਰਿਕਰਮਾ ਕਰਨੀ ਹੈ, ਉਸ ਦੇ ਦੁਆਲੇ ਫੇਰੇ ਕਰਾਉਣੇ ਹਨ। ਤੇ ਗੁਰਮੁਖ ਪਿਆਰਿਓ, ਉਹ ਪੰਡਤ ਬ੍ਰਾਹਮਣ ਕਹਿਣ ਲੱਗੇ ਕਿ ਸ਼ਬਦ ਕੀ ਹੈ, ਸ਼ਬਦ ਦੇ ਦੁਆਲੇ ਕਿਸ ਤਰ੍ਹਾਂ ਵਿਆਹ ਹੋ ਸਕਦਾ ਹੈ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਇੱਕ ਕਾਗਜ਼ ਲਿਆਓ, ਕਲਮ ਲਿਆਓ, ਦਵਾਤ ਲਿਆਓ, ਸਿਆਹੀ ਲਿਆਓ। ਇੱਕ ਪੀੜ੍ਹੀ ਮੰਗਾਈ, ਰੁਮਾਲਾ ਮੰਗਾਇਆ। ਮੰਗਾ ਕਰਕੇ ਉਸ ਸਮੇਂ ਸਤਿਗੁਰ ਜੀ ਨੇ ਉਹ ਪੀੜ੍ਹੀ ਦੇ ਉੱਤੇ ਰੱਖ ਕਰਕੇ ਕਾਗਜ਼ ਦੇ ਉੱਤੇ ਕਲਮ ਦੇ ਨਾਲ ਇੱਕ ਓੰਕਾਰ ਲਿਖਿਆ ਤੇ ਮੂਲ ਮੰਤਰ ਦਾ ਸਾਰਾ ਪਾਠ ਲਿਖਿਆ ਤੇ ਕਹਿਣਾ ਕੀਤਾ ਕਿ ਸਾਡਾ ਇਸ਼ਟ ਇਹ ਮੂਲ ਮੰਤਰ ਹੈ, ਇਹ ਸ਼ਬਦ ਹੈ, ਅਸੀਂ ਇਸ ਦੇ ਦੁਆਲੇ ਪਰਿਕਰਮਾ ਕਰਨੀ ਹੈ। ਹੁਣ ਸਾਰੇ ਪਾਸੇ ਰੌਲਾ ਪੈ ਗਿਆ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਸੀ ਜੀ ਸਨ ਲੱਖੋ ਰਾਣੀ ਜੀ, ਉਹਨਾਂ ਨੇ ਜਾ ਕਰਕੇ ਸਾਰੇ ਕਹਿਣਾ ਕੀਤਾ, ਇਹ ਨਾਨਕ ਹੁਣ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ, ਹੁਣ ਸ਼ਬਦ ਦੇ ਦੁਆਲੇ ਕਿਸ ਤਰ੍ਹਾਂ ਵਿਆਹ ਹੋ ਸਕਦਾ ਹੈ। ਦੂਸਰੇ ਪਾਸੇ ਮੂਲ ਚੰਦ, ਚੰਦੋ ਰਾਣੀ, ਅਜੀਤਾ ਰੰਧਾਵਾ, ਇਹ ਸਾਰੇ ਫਿਕਰਾਂ ਦੇ ਵਿੱਚ ਪੈ ਗਏ ਤੇ ਵਿਚਾਰਾਂ ਕਰਨ ਲੱਗ ਪਏ। ਦੂਸਰੇ ਪਾਸੇ ਵਿਚਾਰ ਕੀਤੀ, ਹੁਣ ਬਰਾਤ ਆਈ ਹੋਈ ਹੈ, ਜੇ ਵਿਆਹ ਨਾ ਹੋਇਆ ਤੇ ਬਦਨਾਮੀ ਬਹੁਤ ਹੋਣੀ ਹੈ। ਤੇ ਵਿਚਾਰ ਕਰਕੇ ਆਗਿਆ ਦੇ ਦਿੱਤੀ ਗਈ। ਤੇ ਸਤਿਗੁਰ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮਾਤਾ ਸੁਲੱਖਣੀ ਜੀ ਦੇ ਨਾਲ ਮੂਲ ਮੰਤਰ ਦੀ ਪਰਿਕਰਮਾ ਕਰਕੇ ਤੇ ਗੁਰਮੁਖ ਪਿਆਰਿਓ, ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਹਨ। ਮੂਲ ਮੰਤਰ ਦੇ ਦੁਆਲੇ ਆਨੰਦ ਕਾਰਜ ਹੋਏ ਹਨ। ਕਿਉਂਕਿ ਜਿਹੜੇ ਲਾਵਾਂ ਦਾ ਪਾਠ ਹੈ ਗੁਰਮੁਖ ਪਿਆਰੇ, ਜਿਹੜਾ ਲਾਵਾਂ ਦਾ ਪਾਠ ਹੈ ਉਹ ਤੇ ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ 773 ਅੰਗ ਤੇ ਦਰਜ ਕੀਤਾ ਹੈ। ਉਹ ਚੌਥੇ ਪਾਤਸ਼ਾਹ ਨੇ ਆ ਕੇ ਦਰਜ ਕੀਤਾ ਹੈ, ਪਰ ਪਹਿਲੇ ਪਾਤਸ਼ਾਹ ਜੀ ਨੇ ਜਿਹੜੇ ਆਨੰਦ ਕਾਰਜ ਕਰਵਾਏ ਹਨ ਉਹ ਮੂਲ ਮੰਤਰ ਦੇ ਦੁਆਲੇ ਕਰਵਾਏ ਹਨ। ਇਹ ਗੱਲ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਇਹ ਗੱਲ ਚੰਗੀ ਨਾ ਲੱਗੀ ਤੇ ਉਸ ਤੋਂ ਬਾਅਦ ਗੁਰਮੁਖ ਪਿਆਰਿਓ, ਉਹਨਾਂ ਨੇ ਮਨ ਦੇ ਵਿੱਚ ਧਾਰ ਲਈ ਕਿ ਅਸੀਂ ਬ੍ਰਾਹਮਣ ਹਾਂ, ਜੋ ਅਸੀਂ ਹੁਣ ਤੱਕ ਮਰਿਆਦਾ ਚਲਾਈ ਹੈ ਅੱਜ ਤੱਕ ਇਸ ਤੋਂ ਕੋਈ ਉਲਟ ਨਹੀਂ ਚੱਲਿਆ, ਅੱਜ ਤੱਕ ਇਸ ਤੋਂ ਕੋਈ ਉਲਟ ਨਹੀਂ ਚੱਲਿਆ, ਇਹਨਾਂ ਨੇ ਸਾਡੀ ਮਰਿਆਦਾ ਭੰਗ ਕਰ ਦਿੱਤੀ ਹੈ। ਸ਼ਬਦ ਦੇ ਦੁਆਲੇ ਵੀ ਕਦੇ ਲਾਵਾਂ ਹੋਈਆਂ ਹਨ, ਕਦੇ ਫੇਰੇ ਹੋਏ ਹਨ। ਇਹਨਾਂ ਨੇ ਮਨ ਦੇ ਵਿੱਚ ਧਾਰ ਲਈ, ਹੋਵੇ ਨਾ ਹੋਵੇ ਆਪਾਂ ਇਸ ਗੱਲ ਦਾ ਬਦਲਾ ਜ਼ਰੂਰ ਲੈਣਾ ਹੈ। ਤੇ ਉਸ ਸਮੇਂ ਸਾਰੇ ਜਲ ਪਾਣੀ ਛਕਣ ਲੱਗੇ, ਭੋਜਨ ਛਕਣ ਲੱਗ ਪਏ। ਪਰ ਗੁਰੂ ਨਾਨਕ ਪਾਤਸ਼ਾਹ ਇੱਕ ਪਾਸੇ ਕੋਨੇ 'ਚ ਬੈਠੇ ਹੋਏ ਹਨ, ਸੁਰਤ ਜੋੜ ਕਰਕੇ ਨਿਰੰਕਾਰ ਦੇ ਨਾਲ, ਤੇ ਨਾਲ ਹੀ ਇੱਕ ਕੰਧ ਹੈ, ਕੱਚੀ ਕੰਧ ਹੈ, ਜਿਹਦੀ ਚਣਾਈ ਵੀ ਗਾਰੇ ਨਾਲ ਕੀਤੀ ਹੋਈ ਹੈ। ਬਾਰਿਸ਼ ਪੈਣ ਕਰਕੇ ਉਸਦੇ ਵਿੱਚੋਂ ਮਿੱਟੀ ਵੀ ਨਿਕਲ ਗਈ ਸੀ। ਮਿੱਟੀ ਨਿਕਲਣ ਕਰਕੇ ਉਹ ਕੰਧ ਵੀ ਝੁਕ ਗਈ, ਡਿੱਗਣ ਵਾਲੀ ਹੋ ਗਈ। ਇਹਨਾਂ ਨੇ ਵਿਚਾਰ ਕੀਤੀ ਕਿ ਇਹ ਦੀਵਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ ਸਿੱਟ ਦਿੰਦੇ ਹਾਂ। ਇਹ ਗੱਲਾਂ ਕਰਦੇ ਹੋਏ ਇੱਕ ਬਜ਼ੁਰਗ ਮਾਤਾ ਨੇ ਸੁਣ ਲਿਆ ਤੇ ਜਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣਾ ਕੀਤਾ ਕਿ ਪੁੱਤਰ, ਇੱਥੋਂ ਉੱਠ ਕੇ ਕਿਸੇ ਹੋਰ ਜਗ੍ਹਾ ਤੇ ਬੈਠ ਜਾਓ, ਤੁਹਾਡੇ ਪਿੱਛੇ ਦੀਵਾਰ ਦੇ ਪੰਡਤਾਂ ਨੇ, ਬ੍ਰਾਹਮਣਾਂ ਨੇ ਇਹ ਦੀਵਾਰ ਤੁਹਾਡੇ ਉੱਤੇ ਗੇਰ ਦੇਣੀ ਹੈ। ਗੁਰੂ ਨਾਨਕ ਪਾਤਸ਼ਾਹ ਮੁਸਕਰਾਏ ਤੇ ਮੁਸਕਰਾ ਕੇ ਕਹਿਣ ਲੱਗੇ, ਕਿ ਮਾਤਾ, ਇਹ ਦੀਵਾਰ ਨਹੀਂ ਡਿੱਗਣ ਲੱਗੀ, ਇਹ ਦੀਵਾਰ ਡਿੱਗਣੀ ਨਹੀਂ, ਕਿਉਂਕਿ ਇਹ ਦੀਵਾਰ ਤੇ ਮੇਰੇ ਵਿਆਹ ਤੇ ਸੁਲੱਖਣੀ ਦੇ ਵਿਆਹ ਦੀ ਇੱਕ ਯਾਦਗਾਰ ਬਣੇਗੀ। ਵਿਆਹ ਤੋਂ ਬਾਅਦ ਕੋਈ ਯਾਦਗਾਰ ਹੋਇਆ ਕਰਦੀ ਹੈ ਨਾ, ਇਹ ਮੇਰੇ ਤੇ ਸੁਲੱਖਣੀ ਦੇ ਵਿਆਹ ਦੀ ਯਾਦਗਾਰ ਬਣਨੀ ਹੈ। ਇਹ ਕੰਧ ਜਿਹੜੀ ਯੁਗਾਂ ਯੁਗਾਂ ਤੱਕ ਚੱਲੇਗੀ, ਇਹ ਕੰਧ ਨਹੀਂ ਗਿਰ ਸਕਦੀ। ਤੇ ਅੱਜ ਵੀ ਗੁਰਮੁਖ ਪਿਆਰਿਓ, ਬਟਾਲੇ ਦੇ ਵਿੱਚ ਕੰਧ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਅੱਜ ਤੱਕ ਵੀ ਉਹ ਕੰਧ ਨਹੀਂ ਗਿਰੀ। 1487 ਦੇ ਵਿੱਚ ਆਨੰਦ ਕਾਰਜ ਵਿਆਹ ਹੋਏ ਹਨ। 1487 ਤੋਂ ਲੈ ਕਰਕੇ ਗੁਰਮੁਖ ਪਿਆਰਿਓ, ਹਾਲੇ ਤੱਕ ਉਹ ਕੰਧ ਉਵੇਂ ਦੀ ਉਵੇਂ ਹੀ ਖੜੀ ਹੈ। ਅੱਜ ਉਹ ਸ਼ੀਸ਼ਿਆਂ ਦੇ ਵਿੱਚ ਮੜ੍ਹਾਈ ਹੋਈ ਹੈ। ਅੱਜ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਪੁਰਬ ਆਉਂਦਾ ਹੈ, ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਹਨ, ਆ ਕਰਕੇ ਨਮਨ ਕਰਦੀਆਂ ਹਨ, ਵਿਆਹ ਵਿੱਚ ਖੁਸ਼ੀ ਮਨਾਉਂਦੀਆਂ ਹਨ। ਤੇ ਇੱਥੇ ਹੀ ਬਸ ਨਹੀਂ, ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਹਨ, ਕੀਰਤਨ ਦਰਬਾਰ ਸਜਦੇ ਹਨ ਤੇ ਟਨਾਂ ਦੇ ਟਨ ਮਠਿਆਈ ਬਣਦੀ ਹੈ। ਹਰ ਤਰ੍ਹਾਂ ਦੀ ਮਠਿਆਈ ਬਣਦੀ ਹੈ, ਪਕਵਾਨ ਬਣਦੇ ਹਨ, ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਹਨ। ਕਈ ਕਈ ਦਿਨ ਦਾ ਸਮਾਗਮ ਚੱਲਦਾ ਹੈ। ਅੱਜ ਤੱਕ ਵੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਹੋਇਆ, ਉਹ ਕੰਧ ਹਾਲੇ ਤੱਕ ਵੀ ਉਸੇ ਤਰ੍ਹਾਂ ਹੀ ਖੜੀ ਹੈ। ਸਤਿਗੁਰੂ ਜੀ ਨੇ ਸਾਰਿਆਂ ਤੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ। ਐਸੀ ਕਿਰਪਾ ਸਤਿਗੁਰੂ ਜੀ ਕਿਸੇ ਕਿਸੇ ਤੇ ਹੀ ਬਖਸ਼ਿਸ਼ ਕਰਿਆ ਕਰਦੇ ਹਨ। ਅੱਜ ਸਤਿਗੁਰਾਂ ਨੇ ਹਰ ਇੱਕ ਦੀ ਝੋਲੀ ਦੇ ਵਿੱਚ ਖੁਸ਼ੀਆਂ ਪਾਈਆਂ ਹਨ, ਮਿਹਰ ਕੀਤੀ ਹੈ।